ਚਿੱਠੀ ਸਿੰਘਪੁਰਾ ਚ ਹੋਇਆ ਜੋ ਪਹਿਲਗਾਮ ਚ ਉਹੀ ਹੋਇਆ ਏ, ਜ਼ੁਲਮਾਂ ਦੀ ਚਲਦੀ ਚੱਕੀ ਚ ਮਨੁੱਖਤਾ ਨੂੰ ਗਿਆ ਕੋਇਆ ਏ।
ਰੱਬ ਨੇ ਜੋ ਜੀਵਨ ਬਖਸ਼ਿਆ ਏ ਰਗਮਤ ਨੂੰ ਬੰਦਾ ਭੁੱਲੇ ਨਾ, ਵਗੇ ਪਾਣੀ ਪੰਜ ਦਰਿਆਵਾਂ ਦਾ ਪਰ ਖੂਨ ਕਿਸੇ ਦਾ ਡੁੱਲੇ ਨਾ।
ਸਦਾ ਲਈ ਨੇ ਹਾਸੇ ਮਰ ਜਾਂਦੇ ਨਾਲ ਸੇਕ ਕਲੀ ਕਮਲਾਈ ਦੇ, ਹੋਣੀ ਚੰਦਰੀ ਖੋਵੇ ਨਾ ਚਾ ਕਿਸੇ ਵੀ ਸੱਜ ਵਿਆਹੀ ਦੇ।
ਟੁੱਟੇ ਨਾ ਚੂੜਾ ਬਾਵਾਂ ਚੋਂ ਨੱਥ ਸ਼ਗਨਾਂ ਵਾਲੀ ਖੁੱਲੇ ਨਾ, ਵਗੇ ਪਾਣੀ ਪੰਜ ਦਰਿਆਵਾਂ ਦਾ ਪਰ ਖੂਨ ਕਿਸੇ ਦਾ ਡੁੱਲੇ ਨਾ।
ਪੁੱਤ ਮਰੇ ਜਵਾਨ ਨਾ ਮਾਪਿਆਂ ਦਾ ਹੱਥਾਂ ਚੋਂ ਡੰਗੋਰੀ ਛੁੱਟੇ ਨਾ, ਚੁੱਕ ਭਾਰ ਪੁੱਤ ਦਾ ਮੋਢਿਆਂ ਤੇ ਲੱਕ ਕਿਸੇ ਬਾਪ ਦਾ ਟੁੱਟੇ ਨਾ।
ਪੁੱਤ ਬਣਨ ਸਗਾਰੇ ਮਾਪਿਆਂ ਦੇ ਕੌਡੀ ਪਾ ਜੀਵਨ ਤੁੱਲੇ ਨਾ, ਵਗੇ ਪਾਣੀ ਪੰਜ ਦਰਿਆਵਾਂ ਦਾ ਪਰ ਖੂਨ ਕਿਸੇ ਦਾ ਡੁੱਲੇ ਨਾ।
ਵੀਰ ਕਿਸੇ ਵੀ ਭੈਣ ਪਿਆਰੀ ਦਾ ਕਦੇ ਜਾਵੇ ਕਰ ਕਿਨਾਰਾ ਨਾ, ਰੌਣਕ ਰਹੇ ਵਿੱਚ ਤਰਿੰਜਣਾ ਦੇ ਕੋਈ ਖਾਲੀ ਮੁੜੇ ਵਣਜ਼ਾਰਾ ਨਾ।
ਹੋ ਲਵੇ ਜੋ ਵੀਰੇ ਭੈਣਾਂ ਤੋਂ ਉਹ ਕਹਿਰ ਚੰਦਰਾ ਝੁੱਲੇ ਨਾ, ਵਗੇ ਪਾਣੀ ਪੰਜ ਦਰਿਆਵਾਂ ਦਾ ਪਰ ਖੂਨ ਕਿਸੇ ਦਾ ਡੁੱਲੇ ਨਾ।
ਯਤੀਮ ਜੱਗ ਤੇ ਰੁਲ ਜਾਂਦੇ ਰੱਬ ਕਿਸੇ ਬੱਚੇ ਤੇ ਰੁੱਠੇ ਨਾ, ਸਿਰ ਛੋਟੇ ਛੋਟੇ ਬੱਚਿਆਂ ਤੋਂ ਕਦੇ ਬਾਪ ਦਾ ਸਾਇਆ ਉੱਠੇ ਨਾ।
ਬਾਦਸ਼ਾਹ ਜੇਗਾ ਬਚਪਨ ਜੋ ਉਹ ਬਾਗ ਕੱਖਾਂ ਦੇ ਰੁੱਲੇ ਨਾ, ਵਗੇ ਪਾਣੀ ਪੰਜ ਦਰਿਆਵਾਂ ਦਾ ਪਰ ਖੂਨ ਕਿਸੇ ਦਾ ਡੁੱਲੇ ਨਾ।
ਕੀ ਖੱਟ ਲਿਆ ਮਾਰ ਵਿਦੋਸ਼ਿਆਂ ਨੂੰ ਜੱਗ ਲਾਹਨਤਾਂ ਸਾਰਾ ਪਾਉਂਦਾ ਏ, ਉਹ ਧਰਮੀ ਕਦੇ ਨਹੀਂ ਹੋ ਸਕਦਾ ਜੋ ਨਿਰਦੋਸ਼ੇ ਮਰਵਾਉਂਦਾ ਏ।
ਸੀਤ ਗਵਾ ਪਿਆਰ ਦੀ ਵਗਦੀ ਰਹੇ ਕਦੇ ਆਉਣ ਤਪਸ਼ ਦੇ ਬੁੱਲੇ ਨਾ, ਵਗੇ ਪਾਣੀ ਪੰਜ ਦਰਿਆਵਾਂ ਦਾ ਪਰ ਖੂਨ ਕਿਸੇ ਦਾ ਡੁੱਲੇ ਨਾ।
ਕਈ ਕਹਿਰੇ ਅੱਖੀਂ ਮੈਂ ਵੇਖੇ ਨੇ ਜਦ ਸੀ ਉਹ ਦੌਰ ਚੁਰਾਸੀ ਦਾ, ਲਿਆ ਢੱਕ ਪੰਜਾਬ ਹੀ ਸਾਰਾ ਸੀ ਚੜਿਆ ਜੋ ਬੱਦਲ ਉਦਾਸੀ ਦਾ।
ਮਲਕੀ ਤੇ ਮੌਤ ਗਨੇਰੀ ਨਾ, ਮਲਕੀ ਤੇ ਮੌਤ ਸਰਪੰਚਾ ਮੌਤ ਗਨੇਰੀ ਨਾ, ਠੰਡੇ ਗੋਣੇ ਤਪਦੇ ਚੁੱਲ੍ਹੇ ਨਾ, ਵਗੇ ਪਾਣੀ ਪੰਜ ਦਰਿਆਵਾਂ ਦਾ ਪਰ ਖੂਨ ਕਿਸੇ ਦਾ ਡੁੱਲੇ ਨਾ, ਪਰ ਖੂਨ ਕਿਸੇ ਦਾ ਡੁੱਲੇ ਨਾ।